ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਜੂਨੀ ਸੈ ਪੰਗੁਰ ਪ੍ਰਸਾਦ ਜਪ ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨ ਹੋਵੇ ਜੇ ਸੋਚਿ ਨਖਵਾਰ ਚੁਪੈ ਚੁੱਪ ਨ ਹੋਵੇ ਜੇ ਲਾਇ ਰਨ ਵਿਤਾਰ ਪੁਖਿਆ ਪੁਖ ਨਾ ਤਰੀ ਜਬਨਾ ਪੁਰੀਆਂ ਪਾਰ ਸੈ ਸੰਫਾ ਲਖੋਈ ਤਾਂ ਇੱਕ ਨੰ ਚੱਲੇ ਨਾਲ ਕੇਵ ਸਚਿਆਰਾ ਹੋਈਏ ਕੇ ਕੁੜੇ ਟੁੱਟੇ ਪਾਲ ਕੁਮਰ ਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀਆ ਨ ਘਾਰ ਹੁਕਮ ਨ ਕਿਹਾ ਜਾਈ ਹੁਕਮੀਆ ਜੀ ਹੁਕਮ ਲੈ ਉਡਿਆਈ ਹੁਕਮੀ ਉਤਮ ਨੀਚ ਹੁਕਮ ਲਿਖ ਦੂਸੋ ਪਾਈਏ ਇਕ ਨਾਮ ਕੀ ਮੁਸੀਸ ਹੁਕਮੇ ਸਾ ਪਾਈਏ ਹੁਕਮੇ ਅੰਦਰ ਸਾਕੋ ਬਾਰ ਖੁਨਾਂ ਕੋਈ ਨਾਨਕ ਹੁਕਮੈ ਜੇ 부ਜੇ ਤਾਂ ਮੈਂ ਕਹਿ ਨ ਕੋਈ ਗਾਵੇ ਕੋ ਤਾਣ ਹੋਏ ਕਿਸੇ ਤਾਣ ਗਾਵੇ ਕੋ ਦਾਤ ਜਣਨੀ ਸ਼ਾਨ ਗਾਵੇ ਕੋ ਗੁਣੁੜਿਆਆਂ ਚਾਰ ਗਾਵੇ ਕੋ ਵਿਦਿਆ ਬੇਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਕੀ ਗਾਵੇ ਕੋ ਜੀ ਲੈ ਫਰਦੇ ਗਾਵੇ ਕੋ ਜਾਪਿ ਦਿਸੇ ਦੂਰ ਗਾਵੇ ਕੋ ਵੇਖਿਆ ਆਦਰਾ ਦੂਰ ਕਥਨਾ ਕਥਨਾ ਵਾ ਟੂਟ ਕਾਥ ਕਥਿ ਕੋਟੀ ਕੋਟ ਕੋਟ ਦਿਂਦਾ ਦਿਲੰਦਿਤਿ ਪਾਏ ਜੁਗਾ ਜਗੰਤਰ ਖਾਏ ਖਾਏ ਹੁਕਮੀ ਗੁਜ ਲਾਇ ਰਾਹੁ ਨਾਨਕ ਵੇ ਸੇਵਿ ਪਰਵਾਉ ਸਾਚਾ ਸਭ ਸਾਚਨਾਏ ਪਖਿਆ ਪਉ ਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕਿ ਅਗੇ ਰਖੀਏ ਜਿਤੁ ਦਸੇ ਦਰਬਾਰ ਮੋਹ ਕ ਬੋਲਣਮ ਬੋਲੀਏ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਹਉੜਿ ਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੁਕਤਾਰ ਨਾਨਕ ਏਵੈ ਜਾਣੀਏ ਸਭ ਆਪਿ ਸਿਆਰੰ ਥਾਪਿਆ ਨਾ ਜਾਏ ਕੀ ਤਨ ਹੋਏ ਆਪੇ ਆਮ ਰੰਜਨ ਸੋਏ ਜਿਨ ਸੇ ਆਤਨ ਪਾਇਆ ਮਾਣ ਨਾਨ ਗਾਈ ਗੁਣੀ ਨਿਦਾਨ ਗਾਵੀਏ ਸੁਣੀਏ ਮਰਖੀਏ ਪਾਉ ਦੁਖ ਪਰਾ ਸੁ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ ਗੁਰ ਈਸਰ ਗੁਰ ਗੋਰਖ ਬ੍ਰਹਮਾ ਗੁਰ ਪਾਰਬਤੀ ਮਾਹੀ ਦੇਹ ਜਾਣਾ ਖਨਾਹੀ ਕਹਿਣਾ ਕਥਨ ਜਾਏ ਗੁਰਾਂ ਕਦੇ ਪਜਾਹੀ ਸਬਣਾ ਜੀਆਂ ਕਾ ਇੱਕ ਦਾਤਾ ਸੁਮ ਵਿਸਰਨ ਨਜਾਈ ਤੀਰਥ ਨਵਾ ਜਿਸ ਭਾਵਾ ਵਿਣ ਪਾਣੀ ਕੇ ਨਾਇ ਖਰੀ ਜੇਤੀ ਸਿਸ਼ਟ ਪਾਈ ਵਿਖਾ ਵਿਣ ਕਰਮਾ ਕੇ ਮੇਰੇ ਲਈ ਮਤ ਵਿਚ ਰੰਜਵਾਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਕਦੇ ਪਜਾਹੀ ਸਬਣਾ ਜੀਆਂ ਖਾ ਇੱਕ ਦਾਤਾ ਸੁਮ ਵਿਸਰਨ ਨਜਾਈ ਜੀਗ ਚਾਰੇ ਆਰ ਜਾ ਉਰਦ ਸੁਣੀ ਹੋਈ ਨਮ ਖੰਡਾ ਵਿੱਚ ਜਾਣੀ ਨਾਲ ਤੇ ਸਭ ਕੋਏ ਚੰਗਾ ਨਾਉ ਰਖਾਏ ਕੈ ਜਸ ਕੀ ਜਲੇ ਜੇਤ ਨਦਰ ਨਾ ਆਵੇ ਤਵਾ ਨ ਪੁਛੇ ਕੇ ਕੀਟਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਆ ਕੋ ਨ ਸੁਜੈ ਜਿਤਸ ਗੁਣ ਕੋਇ ਕਰੈ ਸੁਣਾ ਸਿਦਪੀ ਸੁਨਾਤ ਸੁਣਾ ਤਰ ਤੌੜੇ ਆਕਾਸ ਸੁਣਾ ਦੀਪ ਲੋਭ ਤਾਲ ਸੁਣਾ ਪੁਨ ਸਕੇ ਕਾਲ ਨਾਨਕ ਭੁਗਤਾ ਸਭ ਵਿਗਾਸ ਸੁਣਾ ਦੂਪਵ ਕਾ ਨਾਸ ਸੁਣਾ ਈਸ਼ਰ ਬ੍ਰਹਮਾਇੰਦ ਸੁਣਾ ਮੁਕਸਰਾਨ ਮੰਦ ਸੁਣਾ ਜੋ ਜੋ ਤਨ ਪੀਦ ਸੁਣਾ ਸਾ ਸਿਮਤ ਤੀਦ ਨਾਨਕ ਭੁਗਤਾ ਸਭ ਵਿਗਾਸ ਸੁਣਾ ਦੂਪਵ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ ਛਡ ਕਾਈਸ਼ਣ ਸੁਣਿਆ ਪੜ ਪੜ ਪਾਵੇ ਮਾਨ ਸੁਣਿਆ ਲਾਗੇ ਸੈ ਧਿਆਨ ਨਾਨਕ ਭੁਗਤਾ ਸਬਿ ਵਿਗਾਸ ਸੁਣਿਆ ਦੂਪਉ ਕਾ ਨਾ ਸੁਣਿਆ ਸਰਾ ਗੁਣਾ ਕੇਗਾ ਸੁਣਿਆ ਸੀ ਪੀ ਪਾਸਾ ਸੁਣਿਆ ਅੰਦੇ ਪਾਵੇ ਰਾਹ ਸੁਣਿਆ ਅਥਿ ਸਿੰਗਾਉ ਨਾਨਕ ਭੁਗਤਾ ਸਬਿ ਵਿਗਾਸ ਸੁਣਿਆ ਦੂਪਉ ਕਾ ਨਾ ਮੰਨੇ ਕੀ ਗਤ ਕਹੇ ਨ ਜਾਹੇ ਜੀ ਕੋ ਕਹ ਪਿਛੇ ਪਿਛਤਾਏ ਕਾਗਦ ਕਰਮਾ ਲਿਖਣ ਹਰ ਮੰਨੇ ਕਾ ਬੇਕਰਣ ਵਿਚਾਰ ਐਸਾ ਨਾਮ ਨਰੰਜਣ ਹੋਏ ਜੀ ਕੋ ਮਨ ਜਾਣੇ ਮਨ ਕੋਏ ਮੰਨੇ ਸਰਤੋਏ ਮਨ ਬੁੱਧ ਮੰਨੇ ਸਰਪਉਣ ਕੀ ਸੋਦਾ ਮੰਨੇ ਮੋ ਚੋਟਾ ਨੰਖਾਏ ਮੰਨੇ ਜਮ ਕੇ ਸਾਨ ਨ ਜਾਏ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਠ ਨ ਪਾਈ ਮੰਨੇ ਪਾਸੋਂ ਪ੍ਰਗਟ ਜਾਏ ਮੰਨੇ ਮਗਨ ਚੱਲੇ ਪੰਥ ਮਨੇ ਤਰਮ ਸਿੱਤੀ ਸਨਮਾਨ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਕਤਿ ਆਰ ਮੰਨੇ ਪਰਵਾਰਿ ਸਿਹਾਰ ਮਨੇ ਤਰੇ ਤਾਰੇ ਗੁਰ ਸੇਖਾ ਮਨੇ ਨਾਨਕ ਪਰਨਾਪੇਖ ਐਸਾ ਨਾਮ ਨਰੰਜਨ ਹੋਇ ਜੇ ਕੋ ਮਨ ਜਾਣੇ ਮਨ ਕੋਇ ਪੰਜ ਪ੍ਰਵਾਨ ਪੰਜ ਪ੍ਰਦਾਨ ਪੰਜ ਪਾਵੇ ਦਰਗੇ ਮਾਨ ਪੰਜ ਸੁਹੇ ਦਰਜਾਨ ਪੰਜ ਕਾਗੁਰੇ ਧਿਆਨ ਜੇ ਕੋ ਕਹੇ ਕਰੇ ਵਿਚਾਰ ਕਰਤੇ ਕਾਏ ਕਰਨੇ ਨਹੀਂ ਸਮਾਰ ਤੌਲ ਤਰਮਦਿਆ ਕਾ ਪੂਤ ਸੰਤੋਥਾ ਰਖਿਆ ਜਨ ਸੂਤਾ ਜੀ ਕੋ ਬੁਦੇ ਹੋਏ ਸਿਆਰ ਤੌਲੇ ਉੱਪਰ ਕੀਤਾ ਪਾਰ ਤਰਤੀ ਹੋਰ ਪਰੇ ਹੋਰ ਹੋਰ ਤਿਤ ਪਾਤਲੀ ਕੁੰਜੋਰ ਜੀ ਜਾਤ ਰੰਗਾ ਕੇ ਨਾਭ ਸੁਣਾ ਲਿਖਿਆ ਉੜੀ ਕਲਾਮ ਇਹੋ ਲੇਖਣ ਜਾਣੀ ਕੋ へ ਲੇਖਾਂ ਲਿਖਿਆ ਕੀਤਾ ਓਏ ਕੀਤਾ ਤਾਣ ਸਲ ਰੂਪ ਕੀਤੀ ਦਾਜਣੀ ਕੁੰਕੂਤ ਕੀਤਾ ਪਸਾਹ ਏਕੋ ਖਵਾਉ ਤਿਤਿ ਹੋਏ ਲਗਤਰਿਆ ਕੁਦਰਤ ਕਵਣ ਕਹਾਵੀ ਚਾਰ ਵਾਰ ਅਨੰਤਮ ਇੱਕ ਵਾਰ ਜੁੜ ਪਾਵ ਸਾਈ ਪਲੀਕਾਰ ਤੂੰ ਸਾ ਸ੍ਰਾਮ ਤਨੰਕਾਰ ਸੰਖ ਜਪ ਸੰਗ ਭਾਉ ਸੰਗ ਪੂਜਾ ਸੰਗ ਤਪਤਾ ਸੰਖ ਰੰਤ ਮੁਖ ਵੇਦ ਪਾਠ ਸੰਗ ਜੋ ਮਰੈ ਉਦਾਸ ਸੰਗ ਪਦ ਗੁਣ ਗਿਆਨ ਵਿਚਾਰ ਸੰਗ ਸਤੇ ਸੰਗ ਦਾਤਾਰ ਸੰਖ ਸੂਰ ਮੋਪਗਸਰ ਸੰਖ ਮੂਨ ਲਵਲਾਏ ਤਾਰ ਕੁਦਰਤ ਕਮਣ ਕਾ ਵਿਚਾਰ ਵਾਰਣ ਜਮ ਇਕ ਵਾਰ ਜੋਤ ਪਾਵੇ ਸਾਈ ਪ੍ਰੀਕਾਰ ਤੂੰ ਸਾ ਸਲਾਮਤ ਅੰਕਾਰ ਸੰਖ ਮੂਰਖ ਅੰਧ ਖੂਰ ਸੰਖ ਚੋਰ ਰਾਮ ਖੂਰ ਸਾੰਵਰ ਕਰ ਜਾਏ ਝੂਰ ਸੰਗਲੋੜ ਧਿਆਕੁ ਮਾਈ ਸੰਗ ਪਾਪੀ ਪਾਪ ਕਰ ਜਾਏ ਸੰਗ ਕੁੜਿਆਰ ਕੁੜੇ ਫਰਾਏ ਸੰਖ ਮਲੇਸ ਮਲ ਪੰਖਾਏ ਸੰਗਨੰਦ ਸਰ ਕਰੇ ਭਾਰ ਨਾਨਕ ਨੀਜ ਕਾ ਵਿਚਾਰ ਵਾਰ ਆਨੰਦ ਜਮ ਇਕ ਵਾਰ ਜੁਦ ਪਾਵੈ ਸਾਈ ਪੁਲੀਕਾਰ ਤੂੰ ਸਾ ਸਲਾਮ ਤਰੰਕਾਰ ਸੰਖ ਨਾਵ ਸੰਖ ਥਾਵ ਗਮ ਗਮ ਸੰਖ ਲੋ ਸੰਖੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਖਰਾਸ ਸੰਜੋਗ ਖਾਨ ਜਿਨੇ ਲਿਖੇ ਤਿਸਨਾਂਏ ਜਿ ਫਰਮਾਏ ਤਿਪ ਪਾਏ ਜਿਤਾ ਕੀਤਾ ਤੇਤਨ ਆਉ ਵਣ ਨੈ ਨਿੰਕੁਤਾ ਕੁਦਰਤ ਕੌਣ ਕਾ ਵਿਚਾਰ ਵਾਰਿਆਂ ਝਾਵੈ ਕੋਾਰ ਜੋ ਪਾਵੈ ਸਹੀ ਪਲਿਕਾਰ ਤੂੰ ਸਾ ਸਲਾਮ ਤਰੰਕਾਰ ਪਰਿਏ ਹੱਥ ਪੈ ਤੰਦੇ ਪਾਣੀ ਤੋਤੇ ਉਤਰ ਸਕੇ ਮੂਤਲੀਤੀ ਕੱਪੜ ਹੋਏ ਦੇਸ ਬੁਣ ਲਈ ਤੋਹ ਪਰ ਇਹ ਮਤ ਪਾ ਪਾਂਗੇ ਸੰਗ ਤੁਪੇ ਨਾ ਵੇਕੇ ਰੰਗ ਕੁਨੀ ਪਾਪੀ ਆਖਣ ਨਾਏ ਕਰ ਕਰ ਕੰਨਾਂ ਲਿਖ ਲੈ ਜਾਓ ਆਪੇ ਵੀ ਆਪੇ ਖਾਓ ਨਾਨਕ ਹੁਕਮੀ ਆਉ ਜਾਓ ਤੀਰਥ ਤਪ ਦਿਆ ਦਤ ਦਾਨ ਜੇ ਕੋ ਪਾਵੇ ਤਿਲਕਾ ਮਾਣ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਤ ਮਨ ਆਉ ਸਭ ਗੁਣ ਤੇਰੇ ਮੈਂ ਨਾਹੀ ਕੋਈ ਵਿਣ ਗੁਣ ਕੀਤੇ ਪਤ ਨਾ ਹੋਈ ਸਵਸਤਾਤ ਬਾਣੀ ਬਰਮਾਉ ਸਤ ਸੁਆਣ ਸਦਾ ਮਨ ਚਾਉ ਕੌਣ ਸੁਇ ਲਾ ਵਖਤ ਕਵਣ ਕੌਣ ਥਿਤ ਕਵਣਾਰ ਕੌਣ ਰਤੀ ਮਾਉ ਕਵਣ ਜਿਤੋ ਆਕਾਰ ਵਿਲ ਨ ਪਈ ਆਪਣ ਤੀਜ ਹੋਏ ਲੇਖ ਪ੍ਰਾਨ ਵਕਤ ਨਾ ਪਾਇਓ ਕਾਦੀਆਂ ਜਾਂ ਲਿਖਣ ਲੀਕਰਣ ਤਿਤਵਾਰ ਨਾ ਜੋਗੀ ਜਾਣੇ ਰਤਮੌਨ ਨ ਕੋਈ ਜਾ ਕਰਤਾ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਾ ਰ ਆਖਾ ਕਿਵ ਸਲਾਈ ਕਿਉ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸੱ ਵੱਡੇ ਨਹੀਂ ਕੀਤਾ ਜਾ ਕਾ ਹੋਐ ਨਾਨਕ ਜੀ ਕੋ ਆਪੋ ਜਾਣੇ ਅਗਿ ਗਿਆਨ ਸੋਏ ਪਤਾਲਾ ਪਤਾਲ ਲਗਾਸ ਅੰਗਾਸ ਓੜ ਕੋੜ ਪਾਲਥਕੇ ਵੇਦ ਕੈਨਿਕ ਵਾਤ ਸਾਸਠਾਰੇ ਕੈਨਕ ਤੇ ਬਾਸ ਲਿਕ ਤਾਤ ਲੇਖਾਇ ਤਾਂ ਲਿਖੇ ਲਿਖੇ ਹੋਏ ਨਾਸ ਨਾਨਕ ਡਾਖੀ ਆਪੇ ਜਾਣਿਆ ਸਲਾਹੇ ਸਲਾਹੇ ਤੀ ਸੁਰਤਨਮ ਪਾਈਐ ਨਦੀਆਂ ਤੇਵਾ ਪਵੇ ਸਮੁੰਦ ਨਾ ਜਾਣੀਏ ਸਮੂਸਾ ਸੁਲਤਾਨ ਗਿਰਿਆ ਸੇਤੀ ਮਾਲ ਤਨ ਕੀ ਤੋਲ ਨਾ ਆਵਣੀ ਜੇ ਤੁਮਨ ਨਾ ਵਿਸਰੇ ਅੰਤਨ ਸਿਵਤੀ ਕੈਨ ਅੰਤ ਅੰਤਨ ਕਰਨੇ ਦੇ ਨ ਅੰਤ ਅੰਤਨ ਵੇਖਣ ਸੁਣਨ ਅੰਤਨ ਜਾਪੇ ਕਿਆ ਮਨ ਮੰਤਾ ਅੰਤਨ ਜਾਪੇ ਕੀਤਾ ਕਾਰ ਅੰਤਨ ਜਾਪੇ ਪਾਰ ਆਵਾਰ ਅੰਤ ਕਾਨ ਖੇਤੇ ਬਲਾਈ ਤਾਂ ਕਿ ਅੰਤਨ ਪਾਹੇ ਜਾਏ ਇਹੋ ਅੰਤਨ ਜਾਣੇ ਕੋਈ ਬੋਤਾ ਕੀ ਬੋਤਾ ਹੋਏ ਵੱਡਾ ਸਭ ਉੱਚਾ ਥਾਂ ਉੱਚ ਉਪਰਚਾ ਨਾ ਹੋਏ ਵਿਡਚਾ ਹੋਏ ਕੋਈ ਤਸੋਚੇ ਕੋ ਜਾਣੇ ਸੋਏ ਦੇਵੜੇ ਆਵ ਜਾਣੇ ਆਪਾਪ ਨਾਨ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਈ ਵੱਡਾ ਦਾਤਾ ਤਨ ਤਮਾਈ ਕਿਤੇ ਮੰਗੇ ਜੋਦ ਉਪਾਰ ਕਿਤਿਆ ਘੰਤਨੀ ਵਿਚਾਰ ਕਿਤੇ ਖਵਤਟੇ ਵਿਚਾਰ ਕਿਤੇ ਲਨ ਮੁਕਰ ਪਾਈ ਕਿਤੇ ਮੂਰਖਾਏ ਖਾਇ ਕਿਤਿਆ ਦੂਪੂ ਸਮਾਰੇ ਪੈ ਦਾਤ ਤੇਰੀ ਦਤਾਰ ਬੰਦ ਖਲਾਸੀ ਪਾਣੀ ਹੋਏ ਹੋਰਾਖ ਨਸਕੀ ਕੋਈ ਜੀ ਕੋ ਖਾਇ ਕਿ ਆਖਣ ਪਾਏ ਉਹ ਜਾਣੇ ਜਿਤਿਆ ਮੂਹ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਪੈ ਕੇ ਕੀ ਕੀ ਜਿਸ ਨੂੰ ਬਸੇ ਸਿਵ ਸੁਨਾ ਨਾਨਕ ਪਾਸਾਈ ਪਾਸਾ ਮੂਲ ਗੁਣ ਮੂਲ ਅਪਾਰ ਮਨੁ ਅਪਾਰੀ ਮੂਲ ਪੰਡਾਰ ਮੂਲਾਵੇ ਮੂਲਾ ਜਾਏ ਮੂਲ ਪੈ ਮੂਲਾ ਸਮਾਹੀ ਮੂਲ ਤਨ ਮੂਲ ਦੀਬਾਨ ਮੂਲ ਤੁਲ ਮੂਲ ਪ੍ਰਵਾਨ ਮੁਲ ਮੁਸੀਸ ਮੁਲ ਨਿਸ਼ਾਨ ਮੁਲ ਕਰ ਮੁਲ ਫਰਮਾਨ ਮੁੱਲੋ ਮੁੱਲ ਆਖਿਆ ਨੰਜਾਇ ਆਖ ਆਖ ਰੇ ਲਿਵ ਲਾਈ ਆਖੇ ਵੀਤ ਪਾੜ ਪੁਰਾਣ ਆਖੇ ਪੜੇ ਕਰਿ ਵਿਖਿਆਨ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੁਬਿੰਦ ਆਖੇ ਸ ਆਖੇ ਸਿੱਧ ਆਖੇ ਕਿਤੇ ਕਿਤੇ ਬੁਧਾ ਆਖੇ ਧਾਨ ਮੇ ਆਖੇ ਦੇਵ ਆਖੇ ਸੁਰ ਨਰ ਮੁੰਜਨ ਸਿਵ ਕੀਤੇ ਆਖੇ ਆਖਨ ਪਾਏ ਕੀਤੇ ਕਹਿ ਘੜ ਫਰਜਾਈ ਇਤ ਕੀਤੇ ਹੋਰ ਕਰੇ ਤਾਂਖ ਨ ਸਕੇ ਕਈ ਕੇ ਜਿਉੜ ਪਾਵੇ ਤੇ ਉੜ ਹੋਇ ਨਾਨ ਜਾਣ ਸਚਾ ਸੋਏ ਜੇ ਕੋ ਆਖੇ ਬੋਲ ਵਿਗਾੜ ਤਨ ਲਖੇ ਸਿ ਗੁਰ ਅੰਗਵਾਨ ਸੋ ਤਨ ਕਿਹਾ ਸੋ ਕਰ ਕੇਹਾ ਜਿਤ ਪੈ ਸਰਬ ਸਮਾਲੇ ਵਾਜੇ ਨਾਦ ਨੀਕ ਅ ਸੰਖਾ ਕੀਤੇ ਵਾਵਣ ਹਾਰੇ ਕਿਤੇ ਰਾਗ ਪਰੇ ਸੁਕਈਨ ਕਿਤੇ ਗਾਵਣਾਰੇ ਗਾਵੇ ਤੁੰਨ ਪਉਣ ਪਾਣੀ ਬਸੰਤਰ ਗਾਵੇ ਰਾਯਾ ਤਨਮ ਦੁਆਰੇ ਗਾਵੇ ਚਿਤ ਗੁਤਲੇ ਜਾਣੇ ਲੇਹਲੇ ਧਰਮ ਵਿਚਾਰੇ ਗਾਏ ਸ਼੍ਰਮਾਂ ਦੇਵੀ ਸੁਣ ਸਾ ਸਵਾਰੇ ਗਾਵੇ ਇੰਦੇ ਇੰਦਰਾਸਨ ਬੈਠੇ ਦੇਵਤਿਆਂ ਅੰਦਰ ਨਾਲੇ ਗਾਵੇ ਸੇਸ ਸਮਾਦੀ ਅੰਦਰ ਗਾਵਣ ਸਾ ਵਿਚਾਰੇ गावण जति सती संतोषी गाए वीर करारे गावण पंडित पण खीसर ज ज वेदा नालि गावे मूणिया मन मूण सुरगा माच्या ली गाव रਤनु पाए तेरे अठसर तीर्थ नालि गावे जोधमा मलसुरा गावे खाणी चारे गावे खांड मंडलवर पंडा कर कर खेतारे से तुम गावे जुध पारते तेरे पात्र साले ਹੋਰ ਕੀਤੇ ਗਾਮਣ ਸਿਮ ਚਿਤ ਨਿ ਆਵਣ ਨਾਨਕ ਕੀ ਵਿਚਾਰੇ ਸੋਈ ਸੋਈ ਸਦਾ ਸੱਚ ਸਭ ਸਾਚਾ ਸੱਚੇ ਨਾਹੀ ਹੈ ਪੀਉ ਸੀ ਜਨ ਜਾਸੀ ਰਚਨਾ ਜਨ ਰਚਾਈ ਰੰਗੀ ਰੰਗੀ ਪਾਤਿੰਕ ਕਰ ਕਰ ਜਨ ਸਿਮਾ ਜਿਨ ਨੂੰ ਪਾਈ ਕਰ ਕਰ ਵੇਖੇ ਕੀਤਾ ਆਪਣਾ ਜਿਵਤ ਦਿਵੜਾਈ ਜੋਤ ਸੁ ਪਾਵੇ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਤ ਸਾਹ ਸਹਾਂਪ ਸਾਬ ਨਾਨਕ ਰਣ ਜਾਇ ਮੁੰਦਾ ਸੰਤੋਖ ਸਰਮਪ ਚੋਲੀ ਤਿਆਣ ਖਰੇਬ ਪੂਤਾ ਖੰਤਾ ਕਾਲ ਕੁਆਰੀ ਕਾਇਆ ਜੋ ਡੰਡਾ ਪ੍ਰਤੀ ਆਈ ਪੰਤੀ ਸਭ ਜਮਾਤੀ ਮਨ ਜੀਤੇ ਜਗ ਜੀਤ ਆਦੇਸ ਤੇ ਆਦੇਸ ਆਦ ਨੀਲਾ ਆਨਾਦ ਆਹਤ ਜੁਜੇ ਕੋ ਇਸ ਉਗਿਆੰ ਦੇ ਆਪਨਾਰਨ ਕੜਕਣਵਾਜੇ 나ਦ ਆਪਨਾਥ 나ਥੀ ਸਭਜਾ ਕਿਰੀ ਸਵਰਾਸਾਦ ਸੰਜੋਗ ਬਜਉ ਦੇ ਕਾਰ ਚਲਾਵੇ ਲਿਖਿਆ ਵੇ ਪਾਗ ਆਦੇਸ ਅਦੇਸ ਆਦ ਨੀਲ ਨਾਦ ਅਨਹਤ ਜੁਦੇ ਕੁवीस ਜੀ ਕਮਾਈ ਜੁਤਿਆ ਹੀ ਤਿੰ ਚੱਲੇ ਪ੍ਰਵਾਨ ਇੱਕ ਸੰਸਾਰੀ ਪੰਡਾਰੀ ਕਲਾਈ ਦੀ ਬਾਨ ਜਿਦ ਪਾਵਤ ਵਿਚਲਾਵੇ ਜਿਉ ਪਰਮਾਨ ਉਹ ਵਖੇ ਨਦਰਣਾਵੇ ਬਹੁਤਾ ਉਡਾਨ ਆਦਿ ਸੇ ਅਦੇਸ ਆਦੂ ਨੀਲ ਅਨਾਦ ਅਨਾਹਤ ਜੋ ਜੁਗੇ ਕੋ ਵੇ ਸੰ ਆਸਲ ਲੇ ਪੰਡਾਰੇ ਜੋ ਸਪਾਸੇ ਕਵਾਰ ਕਰਖੇ ਵਖੇ ਸਜਨਾਰ ਨਾਨਕ ਸਚੇ ਕੀ ਸਚੇ ਅਕਾਨ आदिश्य अदिस आधनील अनाद अनाहत ज कोईस एक दूजी बहु लाख होए लख होए लाख वीस ल ल खिडाकी एक नाम जगदीस ए त्रायपत पौड़ियां चढ़ि गए होए कीस सुन गलांग खास के की कीटे आ रीस नान द्रिपाइए कूड़े कूड़े ठिस आखण जोर छपे ना जोर जोर न मंगण दे ना जोर ਜੋਰ ਨ ਜੀਵਣ ਮਰਨ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਤੀ ਛੁਟੇ ਸੰਸਾਰ ਜਿਸਾਂ ਜੁਰਖਾ ਵੇਖੇ ਸੋਏ ਨਾਨਕੁ ਤੁਮਨੀਚ ਨ ਕੋਇ ਰਾਤੀ ਰੁਤੇ ਥਤੀ ਵਾਰ ਪਉਣ ਪਣੀ ਪਤਾਲ ਤਸੇ ਤਰਤੇ ਥਾਵ ਰਖੀ ਤ੍ਰਮਨਸਾਲ ਤੂਏ ਜੀਜੂ ਕੇ ਰੰਗ ਤਿਨ ਕੇ ਨਾਮ ਲਈਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਉਸ ਤਾ ਦਰਬਾਰ ਤਿੱਥੇ ਸੁਣ ਪੰਚ ਪ੍ਰਵਾਨ ਨਦੀ ਕਰਮ ਪਵੇਂ ਨਿਸ਼ਾਨ ਕਛੁ ਖਾਈ ਉਥੇ ਪਾਹੇ ਨਾਨਕ ਜਾਪੇ ਜਾਇ ਧਰਮ ਕਣ ਕਾਇ ਉਤਰਮ ਗਣ ਖੰਡ ਕਾਖੂ ਕਰਮ ਕੀਤੇ ਪਵਨ ਪਾਣੀ ਵੇ ਸੰਤਰ ਕੀਤੇ ਕਾਣ ਮੀਸ ਕੀਤੇ ਬਰਮੇ ਘਾਟ ਤੜੀਏ ਰੂਪ ਰੰਗ ਕੇ ਵੇਸ ਕੀਤਿਆਂ ਕਰਮ ਪੁੰਮੇਰ ਕੀਤਾ ਕੀਤੇ ਤੂਪ ਦੀਸ ਕਿਤੇੰਦ ਚੰਸੁਰ ਕੀਤਾ ਕਿਤੇ ਮੰਡਲ ਦੇਸ ਕਿਤੇ ਸਿੱਧ ਬੋਧਨਾਥ ਕੀਤਾ ਕਿਤੇ ਦੇਵ ਇਸ ਕਿਤੇ ਦੇਵਦਾਨ ਮੁਨ ਕੀਤਾ ਕਿਤੇ ਰਤਨ ਸਮੁੰਦ ਕਿਤੀ ਖਾਣੀ ਕਿਤੀ ਬਾਣੀ ਕਿਤੇ ਪਾਨ ਨਰਿੰਦ ਕਿਤੀ ਸੁਰਤੀ ਸੇਵ ਕੀਤਾ ਨਾਨਕ ਅੰਤਨਾੰਤ ਗਿਆਨ ਖੰਡ ਮੇ ਗਿਆਨ ਪ੍ਰਚੰਡ ਤਿਥੇ ਨਾ ਬਨੋਦ ਕੋਡ ਅਨੰਦ ਸ਼ਰਮ ਖੰਡ ਕੀ ਬਾਣੀ ਰੂਪਾ ਤਥੇ ਕੜਿਏ ਆਰਦਿਕੜਿਏ ਬਹੁਤ ਅਨੂਪਾ ਤਾਂ ਕੀ ਗੱਲਾਂ ਕਥਿਆਂ ਨਝਾਈ ਜੀ ਕੋ ਕਹ ਪਿਛੇ ਪਿਛਤਾਏ ਤਥੇ ਕੜਿਏ ਸੁਰਤਿ ਮਤ ਮਨ ਬੁੱਧ ਤਥੇ ਕੜਿਏ ਸ੍ਰੰਸ ਸ੍ਰੰਕੀ ਸੋਦਨ ਕਰਮਖੰਡ ਕੀ ਬਾਣੀ ਜੋਰ ਤੇ ਹੋਰ ਨ ਕੋਈ ਹੋਰ ਤਥੇ ਜੋਦ ਮਹਾਫਲ ਸੂਰ ਤਨ ਮੇਂ ਰਾਮ ਰਿਆ ਪਰਪੂਰੰ ਤਿਤਸੀ ਤੋ ਸਿਤਮ ਮਮਾਈ ਤਾਗੇ ਰੂਪ ਨ ਕਥਨੇ ਜਾਏ ਨਾਮ ਮਰਨ ਠਾਕੀ ਜਾਹਿ ਦਿਨ ਕੀ ਰਾਮ ਸਿਮਨ ਮਾਈ ਤਥੇ ਪਤਵ ਸਿਖੇ ਲੋ ਕਰਿਆਨੰ ਸਾ ਮਨ ਸੋਏ ਸਚ ਖੰਡੋ ਸਿਨੰਕਾਰ ਕਰ ਕਰ ਵੇਖੇ ਨਦਰਣਿਆਲ ਤਥੇ ਖੰਡ ਮੁੰਡ ਵਰ ਪੰਡ ਜੇ ਕੋ ਕਥੇ ਤੰਤਨੰਤ ਤਥੇ ਲੋ ਲੋ ਕਰ ਜਿਜੁ ਤਿਤ ਕਾਰ ਵੇਖੇ ਇਸੇ ਕਰ ਵਿਚਾਰ ਨਾਨਕ ਕਥਨ ਕੰਡਾਸਾਰ ਜਤ ਪਹਾਰਾ ਤੀਜ ਸੁਨਿਆਰ ਐਨ ਮਤ ਵਿਦ ਧਿਆਨ ਪੌਖ ਲਗਨ ਤੁਪਤਾਉ ਪੰਡਾ ਪਉ ਅਮਰਤਿ ਟਾਲ ਗੜੀਏ ਸ਼ਬਦ ਸੱਚੀ ਟਿਕਸਾਲ ਜਿਨ ਕੋ ਨਦਰ ਗਉ ਤਿਨ ਖਾਰ ਨਾਨਕ ਨਦਰਿ ਨਦਰਿ ਨਿਹਾਲ ਸਲੋਕ ਪਵਣੇ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਦਿਵਸ ਰਾ ਦੁ ਦਾਈ ਦਾਇਆ ਖਿਲੇ ਸੁਰ ਜਗਤਾਂ ਜੰਗ ਆਈਆਂ ਬੁਰਾਈਆਂ ਵਾਚੇ ਤਰਮੰਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸਕਤ ਕਾ ਹਾਲ ਨਾਨਕ ਤੇ ਮੁਖ ਜਲੈ ਕੀਤੀ ਸੁਟੀ ਨਾਲ ਜਿਨੀ ਨਾਮ ਧਿਆਇਆ ਗੇ ਮਸਕਤ ਖਾਲ ਨਾਨਕ ਤੇ ਮੁਖੁ ਜਲੇ ਕੀਤੀ ਸੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ